ਬਾਈ ਜੀ, ਟੌਪ ਕੁਆਲਿਟੀ ਦੀ ਫਿਸ਼ ਬਣ ਰਹੀ ਹੈ ਜਿਹੜੀ ਆ ਤੁਹਾਡੇ ਸਾਹਮਣੇ ਆ, 50 kg ਬਣ ਰਹੀ ਹੈ।
ਮੈਨੂੰ ਲੱਗਦਾ ਵੀ ਅਚਾਰ ਦੇਖ ਕੇ ਕਈ ਮੇਰੇ ਵੀਰਾਂ ਦੇ ਮੂੰਹ 'ਚ ਪਾਣੀ ਆ ਗਿਆ ਹੋਊਗਾ। ਲੈ ਵੀ ਦੋਸਤੋ, ਤੁਸੀਂ ਨਾਮ ਤਾਂ ਬਹੁਤ ਜ਼ਿਆਦਾ ਸੁਣ ਲਿਆ ਵੀ ਰੰਧਾਵਾ ਅਚਾਰ ਵਾਲੇ, ਤੇ ਅੱਜ ਆਪਾਂ ਤੁਹਾਨੂੰ ਬਾਈ ਜੀ ਬਣਦਾ ਦਿਖਾਵਾਂਗੇ ਜੀ ਤਾਜ਼ਾ ਤਾਜ਼ਾ ਮੱਛੀ ਦਾ ਅਚਾਰ ਵੀ ਕਿਵੇਂ ਬਣਦਾ ਨਾ। ਗੱਲਬਾਤ ਕਰ ਦਾਂਗੇ ਜਗਦੀਪ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਬੜਾ ਜ਼ਿਆਦਾ ਨਾਮ ਹੋ ਗਿਆ ਜੀ ਰੰਧਾਵੇ ਵਾਲਿਆਂ ਦਾ ਨਾ ਬਾਈ ਜੀ।
ਹਾਂ ਬਾਈ ਜੀ, ਟੇਸਟ ਹੀ ਬਾ ਕਮਾਲ ਹੈਗਾ, ਬਹੁਤ ਜ਼ਿਆਦਾ ਘੈਂਟ ਟੇਸਟ ਹੈਗਾ।
ਅੱਛਾ ਜੀ, ਠੀਕ ਆ।
ਹੁਣ ਜਿਹੜੀ ਨਵੀਂ ਰੈਸਪੀ ਹੈ ਸਾਡੀ ਫਿਸ਼ ਦੀ, ਦੇਸੀ, ਮਤਲਬ ਕਿ ਇੰਨਾ ਘੈਂਟ ਟੇਸਟ ਹੈ ਮੱਛੀ ਦਾ ਅਚਾਰ।
ਫਿਸ਼। ਹੂੰ
ਮਤਲਬ ਅੱਜ 50 kg ਮੱਛੀ ਬਣ ਰਹੀ ਹੈ, ਤੁਹਾਨੂੰ ਉਹਦੇ ਵਿੱਚ ਮਸਾਲਾ ਦਿਖਾਉਣਾ, ਸਪੈਸ਼ਲ ਮੱਛੀ ਦਾ ਮਸਾਲਾ ਵੀ ਕੀ ਕੀ ਪੈਂਦਾ।
ਹੂੰ ਠੀਕ ਆ। ਇਹ 'ਚ ਹੁੰਦਾ ਕੀ ਹੈਗਾ ਇਹ ਜਿਹਾ ਖਾਸ, ਉਹ ਦੱਸੋ ਭਲਾ ਸਾਨੂੰ।
ਖਾਸ ਖਾਸ ਬਾਈ ਜੀ, ਸਾਡੇ ਮਸਾਲਿਆਂ ਦੀ ਟੇਸਟ ਬਾ ਕਮਾਲ ਹੈ।
ਅੱਛਾ ਜੀ।
ਜਿਹਨੇ ਇੱਕ ਵਾਰ ਖਾ ਲਿਆ ਉਹ ਬੇਸ਼ੱਕ ਮੰਨ ਕੇ ਕੋਈ ਜੇ ਕੋਈ ਪ੍ਰੋਬਲਮ ਵੀ ਆ ਗਈ ਤਾਂ ਉਹ ਦੁਬਾਰੇ ਆਏ ਸਾਲ ਮੰਗਾਉਂਦਾ ਹੈ।
ਹੂੰ।
ਕੋਈ ਉੱਲੀ ਲੱਗ ਜੇ, ਖੱਟਾ ਹੋ ਗਿਆ, ਨਹੀਂ ਬਾਈ ਯਾਰ ਟੇਸਟ ਬੜਾ ਵਧੀਆ ਸੀ, ਟੇਸਟ ਤੁਹਾਡਾ ਜ਼ਰੂਰ ਵਧੀਆ, ਠੀਕ ਹੈ ਨਾ।
ਅੱਛਾ ਜੀ। ਅੱਛਾ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋਗੇ। ਦੱਸੋ ਬਾਈ ਜੀ।
ਆਹ ਦੇਖੋ ਬਾਈ ਜੀ, ਇਹ ਤਾਂ ਹਰੀ ਮਿਰਚ ਪੈ ਰਹੀ ਹੈ ਪੂਰੀ ਵਧੀਆ ਸਾਫ ਸੁਥਰੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਆਹ ਜਿਹੜੇ ਤੁਸੀਂ ਪਿੰਨੇ ਜੇ ਦੇਖ ਰਹੇ ਹੋ, ਇਹ ਅਦਰਕ ਤੇ ਹਰੀ ਮਿਰਚ ਤੇ ਲਸਣ ਦੇ ਆ, ਠੀਕ ਹੈ ਜੀ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਇਹ ਲੱਡੂਆਂ ਦਾ ਅਚਾਰ ਜਿਹਨੇ ਖਾ ਲਿਆ, ਮੰਨ ਕੇ ਚਲੋ ਵੀ ਬਾ ਕਮਾਲ ਹੀ ਆ।
ਹਾਂ,
ਇਹ ਅਸਲ ਜਿਹੜੇ ਇਹਦੇ ਹੈਗੇ ਆ ਪੇਸਟ ਕੀਤੇ ਹੋਏ ਟੇਸਟ ਨੇ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਬਾਈ ਜੀ ਹੈਗਾ ਸਾਡਾ ਖੁਸ਼ਬੂਦਾਰ 15 ਤੋਂ 17 ਚੀਜ਼ਾਂ ਦਾ ਮਸਾਲਾ, ਇੰਨਾ ਕੁ ਘੈਂਟ ਟੇਸਟੀ ਮਸਾਲਾ ਬਾਈ, ਸ਼ਾਇਦ ਤੁਹਾਨੂੰ ਵੀਡੀਓ ਦੀ ਖੁਸ਼ਬੂ ਆਉਣ ਲੱਗ ਜੇ।
ਠੀਕ ਹੈ ਜੀ। ਲੈ ਮਿੱਤਰੋ, ਸਾਰਾ ਜਿਹੜਾ ਜਾਦੂ ਹੈਗਾ ਇਹਦਾ ਜਾਦੂ ਆ ਮਸਾਲੇ ਦਾ।
ਇਹਦਾ ਜਾਦੂ ਹੈ ਇੱਕ, ਇਹਦਾ ਜਾਦੂ ਹੈ ਇੱਕ ਬਾਈ।
ਅਗਲਾ।
ਤੁਹਾਨੂੰ ਅਸਲ ਦੇ ਵਿੱਚ ਤਾਂ ਇਹ ਤੁਹਾਨੂੰ ਮੱਛੀ ਵਾਲਾ ਸਾਡਾ ਆਹ ਸਪੈਸ਼ਲ ਮਸਾਲਾ, ਸਪੈਸ਼ਲ ਫਿਸ਼ ਮਸਾਲਾ ਬਾਈ।
ਮੱਛੀ ਵਾਲਾ ਮਸਾਲਾ। ਠੀਕ ਹੈ ਜੀ।
ਮੰਨ ਕੇ ਚੱਲੋ ਵੀ ਜਿਹਨੇ ਮੱਛੀ ਬਣਾਉਣੀ ਆ ਸਾਡਾ ਮਸਾਲਾ ਮੰਗਾਓ, ਇੰਨਾ ਕੁ ਟੇਸਟੀ ਬਣੂਗਾ ਤੁਹਾਡਾ, ਬਾ ਕਮਾਲ, ਠੀਕ ਹੈ ਜੀ।
ਅੱਛਾ ਜੀ। ਅਗਲਾ ਜੀ।
ਆਹ ਬਾਈ ਜੀ ਸੌਂਫ, ਠੀਕ ਹੈ ਜੀ, ਇਹ ਹੈਗਾ ਪੇਟ ਨੂੰ ਸਾਫ਼ ਕਰਦੀ ਹੈ, ਮੱਛੀ ਤਾਂ ਵੈਸੇ ਹੀ ਡਾਈਜੈਸਟ ਹੁੰਦੀ ਹੈ, ਮਤਲਬ ਕਿ ਖਾਣ ਸਾਰ ਹਾਜ਼ਮ ਆਉਂਦੀ ਹੈ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਆਹ ਆ ਗਈ ਬਾਈ ਜੀ ਮਿਰਚ, ਆਹ ਆ ਗਈ ਬਾਈ ਜੀ ਮੇਥੀ ਬਰੀਕ, ਠੀਕ ਆ, ਵੱਡਾ ਮੇਥਾ ਆ ਗਿਆ।
ਹੂੰ, ਠੀਕ ਹੈ ਜੀ।
ਆਹ ਨਮਕ ਆ ਗਿਆ ਜੀ, ਆਹ ਕੜੀ ਪੱਤਾ ਆ ਗਿਆ ਜੀ, ਆਹ ਗਰਮ ਮਸਾਲਾ ਆ ਗਿਆ।
ਗਰਮ ਮਸਾਲਾ ਆ ਗਿਆ।
ਗਰਮ ਮਸਾਲਾ ਕਿਸੇ ਕੋਈ ਕੰਪਨੀ ਦਾ ਨਹੀਂ, MEDH ਦਾ ਨਹੀਂ, ਉਹ ਵੀ ਰੰਧਾਵਾ ਦਾ ਹੀ ਹੈ, ਇਸੇ ਕਰਕੇ ਸਾਡਾ ਟੇਸਟ ਬਾ ਕਮਾਲ ਹੈ।
ਠੀਕ ਹੈ। ਲੈ ਵੀ ਚਲੋ ਆਪਾਂ ਹੁਣ ਅੱਗੇ ਚੱਲਦੇ ਆਂਗੇ, ਤੁਹਾਨੂੰ ਆਪਾਂ ਦਿਖਾਉਣਾ ਵੀ ਇਹ ਬਣਦਾ ਕਿਵੇਂ। ਆ ਜਾਓ ਬਾਈ ਜੀ।
ਬਾਈ ਜੀ ਟੌਪ ਕੁਆਲਿਟੀ ਦੀ ਫਿਸ਼ ਬਣ ਰਹੀ ਹੈ ਜਿਹੜੀ ਆ ਤੁਹਾਡੇ ਸਾਹਮਣੇ ਆ, 50 kg ਬਣ ਰਹੀ ਹੈ, ਠੀਕ ਆ। ਹਰ ਰੋਜ਼ 50 kg fish Randhawa ਦੀ ਬਣਦੀ ਆ, ਤੇ ਜਿਹਨੂੰ ਆਪਾਂ ਤੁਸੀਂ ਕੁਆਲਿਟੀ ਦੇਖ ਸਕਦੇ ਹੋ ਫਿਸ਼ ਦੀ, ਠੀਕ ਆ, ਬਹੁਤ ਹੀ ਘੈਂਟ ਤਾਜ਼ੀ ਫਿਸ਼, ਠੀਕ ਆ। ਤੇ ਪੀਸ ਵੀ ਬਹੁਤ ਜ਼ਿਆਦਾ ਜੈਨੂਅਨ ਕੱਟਿਆ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਮੈਰੀਨੇਟ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਕੁਛ ਪਰਸੈਂਟ ਜਿਹੜਾ ਨਮਕ ਮਿਰਚ ਆ ਉਹ ਆਪਾਂ ਪਹਿਲਾਂ ਇਹਦੇ ਵਿੱਚ ਰਲਾ ਲਾਂਗੇ, ਤਾਂ ਕਿ ਜਿਹੜਾ ਇਹ ਪ੍ਰੋਪਰ ਰਲ ਸਕੇ।
ਲੈ ਵੀ ਮਿੱਤਰੋ, ਹੁਣ ਆ ਗਈ ਮੱਛੀ ਤਲਣ ਦੀ ਵਾਰੀ। ਕਿਉਂ ਬਾਈ ਜੀ?
ਹਾਂਜੀ ਹਾਂ, ਦੇਖੋ ਪਹਿਲਾਂ ਕੁਆਲਿਟੀ ਦੇਖੋ, ਜਿਹੜੀ ਮੈਰੀਨੇਟ ਕਰੀ ਸੀ ਆਪਾਂ, ਉਹਦੀ ਰੰਗਤ ਦੇਖੋ ਕਿੰਨੀ ਸੋਹਣੀ ਹੋਊਗੀ, ਠੀਕ ਹੈ।
ਹਾਂਜੀ, ਸਹੀ ਗੱਲ ਆ ਬਾਈ ਜੀ।
ਵਧੀਆ ਐਨ ਪੂਰਾ ਸ਼ੁੱਧ ਜਿਹੜਾ ਸਰੋਂ ਦਾ ਤੇਲ ਲੈਤਾ ਗਿਆ, ਠੀਕ ਹੈ ਜੀ। ਆਹ ਹੁਣ ਆਪਾਂ ਇਹਨੂੰ ਤਲ ਰਹੇ ਹਾਂ।
ਜਿਹੜੀ 50 ਕਿਲੋ ਮੱਛੀ ਆ, ਇਹ ਸਾਰੀ ਅੱਧੇ ਘੰਟੇ ਦੇ ਵਿੱਚ ਤਲੀ ਜਾਊ। ਤਲ ਕੇ ਉਦੋਂ ਬਾਅਦ ਜਿਹੜੀ ਇਹਦੀ ਕੁਆਲਿਟੀ ਆ, ਉਹ ਤੁਹਾਨੂੰ ਸਾਹਮਣੇ ਦਿਖਾਵਾਂਗੇ।
ਲਓ ਵੀ ਮਿੱਤਰੋ, ਹੁਣ ਅੱਗੇ ਵਧ ਦਿਆਂਗੇ। ਦੱਸੋ ਬਾਈ ਜੀ।
ਬਾਈ ਜੀ, ਜਿਹੜਾ ਇਹ ਮਸਾਲਾ, ਪਹਿਲਾਂ ਇਹਦੀ ਤੁਸੀਂ ਧਾਰ ਦਿਖਾਓ।
ਹਾਂਜੀ।
ਜਿਹੜਾ ਇਹ ਮਸਾਲਾ, ਇੱਕ ਮਸਾਲਾ ਨਹੀਂ ਵੀਰੇ, ਇੱਕ ਤਰ੍ਹਾਂ ਦੀ ਦਵਾਈ ਹੋਈ ਆ, ਦੇਸੀ ਦਵਾਈ ਹੋਈ ਆ, ਠੀਕ ਆ।
ਦੇਸੀ ਦਵਾਈ ਹੋ ਗਈ। ਠੀਕ ਹੈ ਜੀ।
ਕਈ ਸੱਜਣ ਕੀ ਕਰਦੇ ਆ, ਫਿਸ਼ ਜਾਂ ਬੱਕਰਾ ਖਾਂਦੇ ਆ ਤਾਂ ਮਸਾਲਾ ਛੱਡ ਦਿੰਦੇ ਆ।
ਹਾਂ ਜੀ।
ਤੁਸੀਂ ਇਹ ਖਾਓ ਬਾਈ, ਖੰਘ ਜ਼ੁਕਾਮ ਜੇ ਲੱਗ ਗਿਆ ਤਾਂ ਗਰੰਟੀ ਹੈ, ਕਿਉਂਕਿ ਇਹ 'ਚ ਸਾਂਜਣਾ, ਕੜੀ ਪੱਤਾ, ਹਿੰਗ, ਭਖੜੇ ਦਾ ਪਾਊਡਰ, ਇਹ ਸਾਰੀਆਂ ਚੀਜ਼ਾਂ ਪੈਂਦੀਆਂ ਨੇ।
ਠੀਕ ਆ।
ਜਿਸ ਤਰ੍ਹਾਂ ਇੱਧਰ ਮੱਛੀ ਪ੍ਰੋਸੈਸ ਹੋ ਚੁੱਕੀ ਆ, ਠੀਕ ਆ, ਇਹ ਪ੍ਰੋਸੈਸ ਕਰਕੇ ਇੱਧਰ ਮਸਾਲਾ ਬਣ ਰਿਹਾ ਹੈਗਾ, ਠੀਕ ਹੈ ਜੀ।
ਠੀਕ ਆ ਜੀ।
ਇਹ ਮਸਾਲਾ ਜਦੋਂ ਰੈਡੀ ਹੋ ਗਿਆ, ਪੱਕ ਗਿਆ, ਜਦੋਂ ਇਹਦੇ ਵਿੱਚੋਂ ਬਿਲਕੁਲ ਪਾਣੀ ਦੀ ਮਾਤਰਾ ਖਤਮ ਹੋ ਗਈ, ਤਾਂ ਬਾਈ ਜੀ ਇਹਨਾਂ ਨੂੰ ਦੋਵਾਂ ਨੂੰ ਮੇਲ ਕੀਤਾ ਜਾਊਗਾ ਤੇ ਜਿਹੜੀ ਮੱਛੀ ਬਣ ਕੇ ਰੈਡੀ ਆ, ਤੇ ਫਿਰ ਦੇਖਿਓ ਟੇਸਟ ਤੁਸੀਂ।
ਲੈ ਵੀ ਮਿੱਤਰੋ, ਖੋਆ ਬਣ ਕੇ ਰੈਡੀ ਹੈਗਾ। ਕਿਉਂ ਬਾਈ ਜੀ?
ਹਾਂ ਬਾਈ ਜੀ, ਦੇਖੋ ਤੁਸੀਂ ਇਹਦੇ ਲਾਲੀ ਦੇਖੋ ਕਿੰਨੀ ਵਧੀਆ, ਠੀਕ ਹੈ ਨਾ।
ਸਹੀ ਗੱਲ ਹੈ ਜੀ।
ਮਤਲਬ ਕਿ ਇਹੀ ਦਵਾਈ ਹੈਗੀ ਜਮਾਂ ਪਿਓਰ, ਇਹ ਸਿਰੇ ਦੀ ਚੀਜ਼ ਬਣ ਗਈ।
ਹਾਂ।
ਹੁਣ ਇਹਦੇ ਵਿੱਚ ਮੱਛੀ ਪੈ ਗਈ ਜਦੋਂ, ਤਾਂ ਫਿਰ ਬਸ ਦੋਨਾਂ ਚੀਜ਼ਾਂ ਦਾ ਜਦੋਂ ਪੀਸ ਖਾਦਾ, ਤੁਸੀਂ ਵਾਰ-ਵਾਰ ਮੰਗਾਓਗੇ।
ਸਹੀ ਗੱਲ ਹੈ ਜੀ। ਲੈ ਮਿੱਤਰੋ, ਹੁਣ ਆਪਾਂ ਵਿੱਚ ਪਾਉਣੇ ਆਗੇ ਮੱਛੀ ਨੂੰ, ਤੇ ਜਿਹਦੇ ਨਾਲ ਬਈ ਆਪਣਾ ਅਚਾਰ ਜਿਹੜਾ ਬਿਲਕੁਲ ਰੈਡੀ ਹੋ ਜਾਊਗਾ। ਲੈ ਵੀ ਦੇਖ ਸਕਦੇ ਹੋ ਨਾ, ਮੈਨੂੰ ਲੱਗਦਾ ਵੀ ਅਚਾਰ ਦੇਖ ਕੇ ਕਈ ਮੇਰੇ ਵੀਰਾਂ ਦੇ ਮੂੰਹ 'ਚ ਪਾਣੀ ਆ ਗਿਆ ਹੋਊਗਾ। ਕਿਉਂ ਜਗਦੀਪ ਬਾਈ?
ਹਾਂ ਬਾਈ, ਚੀਜ਼ ਹੀ ਪੂਰੀ ਘੈਂਟ ਬਣ ਗਈ। ਆ ਦੇਖੋ ਜੇ ਰਾਲੀ ਤੇ ਉਨਾ ਹੀ ਲਾਲ ਰੰਗ ਮੱਛੀ ਦਾ ਬਣ ਗਿਆ, ਉਨਾ ਹੀ ਮਸਾਲੇ ਦਾ ਬਣ ਗਿਆ, ਠੀਕ ਹੈ ਜੀ।
ਸਹੀ ਗੱਲ ਹੈ ਜੀ।
ਹੁਣ ਤੁਹਾਨੂੰ ਰਲਾਉਣੇ ਇਹਦੇ ਵਿੱਚ।
ਲੈ ਵੀ ਰਲਾ ਕੇ ਦਿਖਾਉਣਾਗੇ ਆਪਾਂ ਕੀ ਬਣਦਾ। ਲੈ ਵੀ ਮਿੱਤਰੋ, ਹੁਣ ਆਪਾਂ ਪੈਕਿੰਗ ਵਾਲੇ ਰੂਮ 'ਚ ਆ ਕੇ ਦੇਖ ਸਕਦੇ ਹੋਗੇ, ਇੱਥੇ ਸੀਲ ਜਿਹੜੀ ਲੱਗ ਰਹੀ ਹੈਗੀ ਡੱਬੇ ਦੇ ਉੱਤੇ।
ਹਾਂ ਬਾਈ ਜੀ, ਆ ਪੈਕ ਹੋ ਚੁੱਕੀ ਹੈ ਬਿਲਕੁਲ।
ਲੈ ਵੀ ਦੇਖ ਸਕਦੇ ਹੋ।
ਹਾਂ, ਐਦਾਂ ਸੀਲ ਬੰਦ ਡੱਬਾ ਪੈਕ ਹੋ ਗਿਆ ਇਹ। ਇਹ ਬਿਲਕੁਲ ਸੇਫ ਹੈ, ਕੋਈ ਮੱਖੀ ਮੱਛਰ ਇਹਦੇ ਵਿੱਚ ਕੁਝ ਨਹੀਂ ਪੈਂਦਾ, ਬਿਲਕੁਲ ਓਕੇ ਦੀ ਰਿਪੋਰਟ ਹੋ ਗਿਆ ਇਹ ਤੇ ਰੈਡੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੇ ਮੱਛੀ ਦਾ ਅਚਾਰ ਬਾਈ ਜੀ ਮੰਗਵਾਉਣਾ ਹੋਵੇ ਘਰੇ, ਤਾਂ ਤੁਸੀਂ ਬਾਈ ਸਕਰੀਨ ਦੇ ਉੱਪਰ ਨੰਬਰ ਤੇ ਕਾਲ ਕਰਕੇ ਮੱਛੀ ਦਾ ਅਚਾਰ ਜਿਹੜਾ ਮੰਗਵਾ ਸਕਦੇ ਹੋ। ਤੇ ਹੋਰ ਵੀ ਅਚਾਰ ਹੁੰਦੇ ਨੇ ਬਾਈ ਆਪਣੇ ਕੋਲੇ ਜੀ।
ਹਾਂ, ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਜੀ।
ਲੈ ਵੀ ਤਿੰਨੋਂ ਅਚਾਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਅਚਾਰ ਜਿਹੜਾ ਘਰੇ ਮੰਗਵਾ ਸਕਦੇ ਹੋਗੇ। ਧੰਨਵਾਦ। ਤੇ ਆਉਣਾ ਹੋਊ ਤਾਂ ਤੁਸੀਂ ਲੌਂਗੋਵਾਲ ਕੇ ਅਚਾਰ ਲੈ ਕੇ ਵੀ ਜਾ ਸਕਦੇ ਹੋ। ਧੰਨਵਾਦ।